ਹਲਕਾ ਜਲਾਲਾਬਾਦ ਦੇ ਅਰਨੀਵਾਲਾ ਇਲਾਕੇ ਦੇ ਪਿੰਡਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋਰਾਂ ਸ਼ੋਰਾਂ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਅੱਜ ਹਲਕਾ ਇੰਚਾਰਜ ਸਤਿੰਦਰਜੀਤ ਸਿੰਘ ਮੰਟਾ ਦੀ ਅਗਵਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਉਸ ਸਮੇਂ ਵੱਡਾ ਬਲ ਮਿਲਿਆ, ਜਦੋਂ ਪਿੰਡ ਪਾਕਾਂ ਦੇ ਸਾਬਕਾ ਸਰਪੰਚ ਜਸਵਿੰਦਰ ਸਿੰਘ ਕਈ ਪਰਿਵਾਰਾਂ ਸਮੇਤ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ। ਉਹ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਚਲੇ ਗਏ ਸਨ ਤੇ ਅੱਜ ਉਹਨਾਂ ਨੇ ਘਰ ਵਾਪਸੀ ਕੀਤੀ ਤੇ ਸਤਿੰਦਰਜੀਤ ਸਿੰਘ ਮੰਟਾ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ।
ਪਾਕਾਂ ਤੋਂ ਜੋ ਕਿ ਸਰਦਾਰ ਜਸਵਿੰਦਰ ਸਿੰਘ ਜੀ ਪਿਛਲੇ 5 ਸਾਲ ਇਹ ਸਰਪੰਚ ਬਣੇ ਸੀ, ਬੜੇ ਮਾਣ ਤਾਣ ਨਾਲ ਸੰਗਤ ਨੇ ਇਹਨਾਂ ਨੂੰ ਬਣਾਇਆ ਸੀ। ਉਹਨਾਂ ਨੇ ਪਹਿਲਾਂ ਵੀ ਉਹ ਸਾਨੂੰ ਕੋਈ ਮਤਭੇਦ ਹੋ ਜਾਂਦੇ ਕਈ ਵਾਰੀ ਪਰਿਵਾਰ ਦੇ, ਸਾਡਾ ਆਪਦਾ ਪਰਿਵਾਰ ਹੀ ਸੀਗਾ ਜੀ, ਇਸ ਅਕਾਲੀ ਦਲ 'ਚ ਹੀ ਸੀ। ਤੁਸੀਂ ਵੱਡਾ ਸਬੂਤ ਵੇਖਣਾ ਹੈ ਤਾਂ ਸਾਹਮਣੇ ਦੇਖ ਸਕਦੇ ਹੋ ਤੁਸੀਂ, ਇੱਧਰ ਫੋਟੋ ਪਈ ਬਾਦਲ ਸਾਹਿਬ ਦੀ।
ਜੀ।
ਤੇ ਇਹਨਾਂ ਨੇ ਮਨ ਬਣਾਇਆ, ਅਸੀਂ ਤਾਂ ਕੀ ਕਹੀਏ, ਅਸੀਂ ਤਾਂ ਇਹਨਾਂ ਆਪਦਾ ਹੀ ਸਮਝਦੇ ਸੀ ਪਹਿਲਾਂ, ਜਿੱਥੇ ਵੀ ਬਾਤ ਮਿਲਦੇ ਸੀ। ਤੇ ਅਸੀਂ ਤਹਿ ਦਿਲੋਂ ਧੰਨਵਾਦ ਆ ਗਹਿਰਾਈਆਂ ਇਹਨਾਂ ਅੱਗੇ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਇਹਨਾਂ ਨੇ ਸਾਨੂੰ ਫਿਰ ਅੱਜ ਇਹਨਾਂ ਦੇ ਘਰੇ ਲਿਆਂਦਾ ਤੇ ਦੁਬਾਰਾ ਅੱਜ ਆਮ ਆਦਮੀ ਪਾਰਟੀ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਦਾ ਇਹਨਾਂ ਨੇ ਮਨ ਬਣਾਇਆ। ਤੇ ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਪ੍ਰਧਾਨ ਸਾਹਿਬ ਵੱਲੋਂ ਵੀ ਅਸੀਂ, ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ, ਇਹਨਾਂ ਦੀ ਸਮੁੱਚੀ ਟੀਮ ਨੇ, ਜਿੰਨੀ ਇਹਨਾਂ ਦੀ ਸਾਰੀ ਟੀਮ, ਇਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਇਸ ਇਲੈਕਸ਼ਨ ਦੇ ਵਿੱਚ ਅਗਲੇ 'ਚ ਜਿੰਨੇ ਵੀ ਹੋਣਗੇ ਅਕਾਲੀ ਦਲ ਦਾ ਸਾਥ ਦੇਵਾਂਗੇ। ਜਿੰਨਾ ਕੁ ਅਸੀਂ ਪਿੰਡਾਂ 'ਚ ਵਿਚਰੇ ਹਾਂ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸੰਗਤ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਤਕੜੇ ਹੋ ਕੇ ਅਕਾਲੀ ਦਲ ਦਾ ਸਾਥ ਦਿਓ। ਖੇਤਰੀ ਪਾਰਟੀ ਹੈ, ਇਹਦਾ ਸਾਥ ਦੇਣਾ ਵੀ ਚਾਹੀਦਾ ਹੈ। ਤੇ ਲੱਗਦਾ ਹੈ ਕਿ ਜਿਵੇਂ ਸੰਗਤ ਦੇ ਮਨ 'ਚ ਹੈ ਵੀ ਅਸੀਂ ਆਪਦੀ ਪੁਰਾਣੀ ਜਿਹੜੀ ਪੰਜਾਬ ਦੀ ਪਾਰਟੀ ਉਹਦਾ ਸਾਥ ਦੇਈਏ।
ਸਾਡੇ ਸਾਬਕਾ ਸਰਪੰਚ ਪਿੰਡ ਪਾਕਾਂ ਜਸਵਿੰਦਰ ਸਿੰਘ ਜੀ, ਜਿਨ੍ਹਾਂ ਨੇ ਅੱਜ ਜਿਹੜੀ ਮੌਜੂਦਾ ਸਰਕਾਰ ਨੂੰ ਅਲਵਿਦਾ ਕਹਿ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਜੁਆਇਨ ਕੀਤਾ ਹੈ। ਬਹੁਤ ਖੁਸ਼ੀ ਦੀ ਗੱਲ ਹੈ ਕਿ ਬੜਾ ਪੰਥਕ ਪਿੰਡ ਹੈ। ਇਸ ਪਿੰਡ ਚੋਂ ਹਮੇਸ਼ਾ ਹੀ ਪਾਰਟੀ ਦੀ ਬਹੁਤ ਵੱਡੀ ਲੀਡ ਲੈ ਕੇ ਪਿੰਡ ਅੱਗੇ ਆਇਆ ਹੈ। ਸੋ ਇਹਨਾਂ ਬੰਦਿਆਂ ਨੇ ਚਲੋ ਇਹ ਬਦਲਾਅ 'ਚ ਕੁਝ ਲੋਕਾਂ ਦੇ ਜਿਹੜੇ ਸਰਕਾਰ ਨੇ ਕੀਤੇ ਵਾਅਦੇ ਸੀਗੇ, ਉਹਨੂੰ ਵੇਖਦੇ ਆ ਗਏ, ਪਰ ਇਹਨਾਂ ਨੇ ਛੇਤੀ ਹੀ ਆਪਦੀ ਪਾਰਟੀ ਨੂੰ ਪਛਾਣਦਿਆਂ ਹੋਇਆਂ ਇੱਕ ਸਾਲ ਪਹਿਲਾਂ, ਡੇਢ ਸਵਾ ਸਾਲ ਰਹਿ ਕੇ ਛੱਡ ਕੇ ਆਪਦੀ ਪਾਰਟੀ 'ਚ ਆਏ ਹੈ। ਮੰਟਾ ਜੀ ਸਾਡੇ ਇੱਥੇ ਹਲਕਾ ਇੰਚਾਰਜ ਹੈ, ਇਹਨਾਂ ਨਾਲ ਸਾਰਾ ਇਹਨਾਂ ਦਾ ਪਿਆਰ ਵੀ ਹੈ ਔਰ ਸਰਦਾਰ ਪ੍ਰਕਾਸ਼ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪ੍ਰਧਾਨ ਸਾਹਿਬ ਦੇ ਉਹਨਾਂ ਨੇ ਕੰਮਾਂ ਨੂੰ ਵੇਖਦੇ ਹੋਇਆਂ ਅੱਜ ਜੁਆਇਨ ਕੀਤੇ। ਮੈਂ ਉਹਨਾਂ ਨੂੰ ਜੀ ਆਇਆਂ ਨੂੰ ਵੀ ਕਹਿਣਾ ਔਰ ਵਿਸ਼ਵਾਸ ਦਿਵਾਉਣਾ ਕਿ ਇਹ ਪਿੰਡ ਨੂੰ ਹਮੇਸ਼ਾ ਪਹਿਲਾਂ ਵਾਂਗੂ ਸਾਰੇ ਭਰਾਵਾਂ ਨੂੰ ਬੜਾ ਮਾਨ ਸਨਮਾਨ ਮਿਲਦਾ ਰਹੂਗਾ।
ਜਿੰਦਰ।
ਆਮ ਆਦਮੀ ਪਾਰਟੀ ਨੂੰ ਛੱਡ ਕੇ ਅਸੀਂ ਆਪਦੇ ਪੁਰਾਣੇ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸ ਆਏ ਹਾਂ।
ਕੀ ਕਾਰਨ ਹੈ, ਕਿਉਂ ਛੱਡੀ ਗਈ ਪਾਰਟੀ?
ਕਾਰਨ ਇਹ ਆ ਵੀ ਜਿਹੜਾ ਇਹ ਪਾਰਟੀ ਦੀਆਂ ਨੀਤੀਆਂ ਹੈ ਜੀ, ਬਈ ਇਹ ਸਾਰਾ ਦਿੱਲੀ ਵਾਲਿਆਂ ਦੇ ਅੰਡਰ ਕੰਟਰੋਲ ਹੈ। ਤੇ ਜਿਹੜਾ ਮੇਨ ਇੱਥੇ ਵੀ ਜਿਹੜਾ ਕੋਈ ਵਾਧੇ ਘਾਟੇ ਜਿਹੜੇ ਸਿਸਟਮ ਮੈਨੂੰ ਸਹੀ ਨਹੀਂ ਲੱਗਿਆ। ਅਕਾਲੀ ਦਲ ਦੀ ਅੱਗੇ ਆਪਾਂ ਦੋ ਤਿੰਨ ਵਾਰ ਸਰਕਾਰ ਵੇਖੀ ਹੈ, ਵਧੀਆ ਕੰਮ ਕਾਰ ਨੇ। ਵੇਖੋ ਜਿੱਥੇ ਆਪਾਂ ਖੜੇ ਹਾਂ ਅੱਜ ਵੀ ਜੋ ਮੇਨ ਆ ਪ੍ਰੋਜੈਕਟ ਸੀ ਗਲੀਆਂ ਨਾਲੀਆਂ ਵਾਲਾ, ਬਾਦਲ ਸਾਹਿਬ ਨੇ ਸਾਡੇ ਪਿੰਡ ਤੋਂ ਸ਼ੁਰੂ ਕੀਤਾ ਸੀ। ਉਹ ਫਿਰ ਕੰਮਾਂ ਦਾ ਹਿਸਾਬ ਕਿਤਾਬ ਜਿਹਾ ਵੀ ਲਾਉਣਾ ਪੈ ਗਿਆ ਤੇ ਇੱਕ ਆਪਦੀ ਪਾਰਟੀ ਹੈ, ਪੰਥਕ ਪਾਰਟੀ ਹੈ, ਇਸ ਕਰਕੇ ਇਹ ਜੀ 25-30 ਪਰਿਵਾਰ ਨੇ।